ਤਾਂ ਲੋਕਾਂ ਦਾ, ਵਰਕਰਾਂ ਦਾ ਜਮਾਵੜਾ ਜਿਹੜਾ ਹੈਗਾ ਉਹ ਲੱਗਣਾ ਸ਼ੁਰੂ ਹੋ ਗਿਆ। ਜ਼ਰੂਰ ਢੋਲ ਵਾਲੇ ਵੀ ਪਹੁੰਚੇ ਨੇ, ਪਰ ਉਹਨਾਂ ਵੱਲੋਂ ਮਨਾ ਕੀਤਾ ਗਿਆ ਕਿ ਢੋਲ ਜਿਹੜਾ ਨਹੀਂ ਵਜਾਣਾ ਹੈਗਾ, ਕਿ 84 ਦੇ ਜਿਹੜੇ ਦਿਨ ਨੇ ਉਹ ਚੱਲ ਰਹੇ ਨੇ।
ਜਿੰਨੇ ਵਰਕਰ ਸਾਹਿਬਾਨ ਨੇ ਆ ਸਾਰੇ ਮੇਰੇ ਭਰਾ, ਇਹ ਆਪ ਆ ਕੇ ਡਾਕਟਰ ਸਾਹਿਬ ਤੋਂ ਇਹਨਾਂ ਨੇ ਡਿਊਟੀਆਂ ਸਾਂਭੀਆਂ ਤੇ ਅੱਜ ਅਸੀਂ ਕਿਲ੍ਹਾ ਫਤਿਹ ਕੀਤਾ।
2022 ਚ ਗਿੱਟੇ ਗਿੱਟੇ ਪਾਣੀ 'ਚ ਰਹਿ ਗਈ ਸੀ congress, ਅੱਜ ਐ ਮੋਢੇ ਮੋਢੇ ਆ ਕੇ ਤਾਰੀਆਂ ਤਰਦੀ ਫਿਰਦੀ ਹੈ। congress ਦੇ ਪ੍ਰਧਾਨ ਦੀ ਗੱਲ, ਆਪੋਜੀਸ਼ਨ ਲੀਡਰ ਦੀ ਗੱਲ, rahul gandhi ਦਾ ਆਦੇਸ਼ ਮੰਨਿਆ ਸਾਰਿਆਂ ਨੇ, ਕਿਸੇ ਨੇ ਕੋਈ ਗਲਤ ਬਿਆਨੀ ਨਹੀਂ ਕੀਤੀ। ਇਹਦਾ ਰਿਜ਼ਲਟ ਸਾਹਮਣੇ ਆਇਆ, ਹਮ ਸਭ ਏਕ ਹੈ ਤਾਂ ਜਿੱਤੇ ਹਾਂ।
ਤਾਂ ਪਟਿਆਲਾ ਦੇ ਵਿੱਚ ਧਰਮਵੀਰ ਗਾਂਧੀ ਦੀ ਜਿੱਤ ਹੋਈ ਹੈਗੀ ਆ। ਤਾਂ ਤਸਵੀਰਾਂ ਤੁਹਾਨੂੰ ਉਹਨਾਂ ਦੇ ਗ੍ਰਹਿ ਵਿਖੇ ਦਿਖਾ ਰਹੇ ਹਾਂ। ਤਾਂ ਲੋਕਾਂ ਦਾ, ਵਰਕਰਾਂ ਦਾ ਜਮਾਵੜਾ ਜਿਹੜਾ ਹੈਗਾ ਉਹ ਲੱਗਣਾ ਸ਼ੁਰੂ ਹੋ ਗਿਆ। ਜ਼ਰੂਰ ਢੋਲ ਵਾਲੇ ਵੀ ਪਹੁੰਚੇ ਨੇ, ਪਰ ਉਹਨਾਂ ਵੱਲੋਂ ਮਨਾ ਕੀਤਾ ਗਿਆ ਕਿ ਢੋਲ ਜਿਹੜਾ ਨਹੀਂ ਵਜਾਣਾ ਹੈਗਾ, ਕਿ 84 ਦੇ ਜਿਹੜੇ ਦਿਨ ਨੇ ਉਹ ਚੱਲ ਰਹੇ ਨੇ। ਵੱਡੀ ਖੁਸ਼ੀ ਜਿਹੜੀ ਹੈਗੀ ਹੈ ਜ਼ਰੂਰ ਧਰਮਵੀਰ ਗਾਂਧੀ ਨੇ ਜਿਹੜੀ ਹੈ ਮਾਤ ਦਿੱਤੀ ਹੈਗੀ ਹੈ। ਔਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਲਗਾਤਾਰ ਜਿਹੜਾ ਹੈਗਾ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਗੌਰਵ ਸੰਧੂ।
ਗੌਰਵ ਜੀ, ਕਿਸ ਤਰ੍ਹਾਂ ਦੇਖਦੇ ਹੋ ਵੱਡੀ ਮਿਹਨਤ, ਕਾਫੀ ਮਿਹਨਤ ਜਿਹੜੀ ਹੈ ਲਗਾਤਾਰ ਅਸੀਂ ਦੇਖਿਆ ਪਹਿਲਾਂ ਵੀ ਤੁਸੀਂ ਬੂਥਾਂ ਦੇ ਉੱਤੇ ਹੋਵੇ ਜਾਂ ਵੈਸੇ ਹੋਵੇ, ਅੱਜ ਜਿੱਤ ਪ੍ਰਾਪਤ ਹੋਈ ਹੈ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਬਹੁਤ ਮੁਬਾਰਕਾਂ ਪਹਿਲੋਂ ਸਾਰੇ ਪਟਿਆਲਾ ਨਿਵਾਸੀਆਂ ਨੂੰ, ਸੌਰੀ, ਤੇ ਡਾਕਟਰ ਗਾਂਧੀ ਜਿਨ੍ਹਾਂ ਨੇ congress ਦਾ ਨਿਯੋਤਾ, rahul gandhi ਜੀ ਦਾ ਨਿਯੋਤਾ ਸਵੀਕਾਰ ਕੀਤਾ, congress ਪਾਰਟੀ ਦੇ ਵਿੱਚ ਆਏ ਤੇ congress ਪਾਰਟੀ ਤੋਂ ਇੱਥੋਂ ਉਮੀਦਵਾਰ ਬਣੇ ਤੇ ਉਸ ਤੋਂ ਬਾਅਦ ਜਿੰਨੇ ਵਰਕਰ ਸਾਹਿਬਾਨ ਨੇ ਆ ਸਾਰੇ ਮੇਰੇ ਭਰਾ, ਇਹ ਆਪ ਆ ਕੇ ਡਾਕਟਰ ਸਾਹਿਬ ਤੋਂ ਇਹਨਾਂ ਨੇ ਡਿਊਟੀਆਂ ਸਾਂਭੀਆਂ ਤੇ ਅੱਜ ਅਸੀਂ ਕਿਲ੍ਹਾ ਫਤਿਹ ਕੀਤਾ।
ਗੌਰਵ ਜੀ, ਬਹੁਤ ਵੱਡੀ ਟੱਕਰ ਸਮਝੀ ਜਾ ਰਹੀ ਸੀ ਚਾਰੋਂ ਕੈਂਡੀਡੇਟ, ਚਾਹੇ aam aadmi party ਮੌਜੂਦਾ ਸਰਕਾਰ ਕਹਿੰਦੀ ਸੀ ਕਿ ਬਿਜਲੀ ਫ੍ਰੀ ਦਿੱਤੀ ਹੈਗੀ ਹੈ, ਮੁਹੱਲਾ ਕਲੀਨਿਕ ਖੋਲ੍ਹੇ ਹੈਗੇ, ਬਹੁਤ ਤਰ੍ਹਾਂ ਦੇ ਸਵਾਲ ਕਦੇ ਨੌਕਰੀਆਂ ਦਿੱਤੀਆਂ, ਟੱਕਰ ਕਿਹਦੇ ਨਾਲ ਸਮਝਦੇ ਸੀ ਚਾਰਾਂ ਚੋਂ?
ਦੇਖੋ, ਟੱਕਰ ਸਾਰਿਆਂ ਨਾਲ ਸੀ। ਪੈਸੇ ਦੀ ਦੁਰਵਰਤੋਂ ਹੋਈ ਹੈ, ਨਸ਼ੇ ਦੀ ਦੁਰਵਰਤੋਂ ਹੋਈ ਹੈ, ਰੱਜ ਕੇ ਪੈਸਾ ਡੇਗਿਆ ਗਿਆ ਹੈ ਦੂਜੇ ਵਿਰੋਧੀਆਂ ਵੱਲੋਂ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੋਈ ਹੈ, ਪਰ ਡਾਕਟਰ ਸਾਹਿਬ ਨੂੰ ਲੋਕਾਂ ਨੇ ਜਿਹੜੀ ਉਹਨਾਂ ਦੀ 45 ਸਾਲ ਦੀ ਸਮਾਜਿਕ ਸੇਵਾ ਹੈ ਉਹਦੀਆਂ ਵੋਟਾਂ ਪਾਈਆਂ ਨੇ, ਜਿਹੜਾ 5 ਸਾਲ ਉਹਨਾਂ ਨੇ ਪਿਛਲੇ ਐਮਪੀ ਰਹਿੰਦੇ ਹੋਏ ਪਟਿਆਲੇ ਦੇ ਲੋਕਾਂ ਲਈ ਕੰਮ ਕੀਤੇ ਹੈ, ਉਹਨਾਂ ਨੂੰ ਵੋਟਾਂ ਪਾਈਆਂ ਨੇ। ਸੋ ਇੱਕ ਆਮ ਵਰਕਰ ਦੀ ਜਿੱਤ ਹੋਈ ਹੈ ਡਾਕਟਰ ਗਾਂਧੀ ਦੇ ਰੂਪ 'ਚ ਤੇ ਜਿੰਨੇ ਅਸੀਂ ਵਰਕਰ ਜਿਨ੍ਹਾਂ ਨੇ ਦਿਲੋਂ ਕੰਮ ਕੀਤਾ, ਇਹ ਪ੍ਰਮਾਤਮਾ ਨੇ ਉਹਨਾਂ ਨੂੰ ਜਿੱਤ ਬਖਸ਼ੀ ਹੈ।
ਪਟਿਆਲਾ ਮਹਾਰਾਣੀ ਦਾ ਗੜ੍ਹ ਮੰਨਿਆ ਜਾਂਦਾ ਸੀਗਾ, ਇਸ ਚੀਜ਼ ਨੂੰ ਲੈ ਕੇ?
ਦੇਖੋ, ਗੜ੍ਹ ਗੁੜ ਕੁਛ ਨਹੀਂ ਹੁੰਦਾ, congress ਦੇ ਸਿਰ ਤੇ ਜਿੱਤਦੇ ਰਹੇ ਹੈ। ਪਹਿਲਾਂ 22 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜਿਹੜਾ 2 ਵਾਰ ਦਾ ਸੀਐਮ ਰਿਹਾ ਹੋਏ, ਉਹ ਆਪਣੀ ਸੀਟ ਨਹੀਂ ਬਚਾ ਸਕਿਆ। ਸੋ ਜਿਹੜਾ ਲੋਕਾਂ ਦਾ ਫਤਵਾ ਹੈ ਜਾਂ ਜਿਹੜੀ ਪਾਰਟੀ ਹੁੰਦੀ ਹੈ ਮਾਂ ਪਾਰਟੀ, ਜਦੋਂ ਵੀ ਤੁਸੀਂ ਉਹਨੂੰ ਛੱਡੋਗੇ ਤਾਂ ਤੁਹਾਨੂੰ ਲੋਕ ਪਸੰਦ ਨਹੀਂ ਕਰਨਗੇ। ਸੋ ਪਟਿਆਲੇ ਦੇ ਵਿੱਚ congress ਦਾ ਬੋਲਬਾਲਾ ਹੁਣ ਵੀ ਹੈ ਤੇ ਪਹਿਲੋਂ ਵੀ ਸੀ।
ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਇੱਥੇ ਵੀ ਦਲ ਬਦਲੂਆਂ ਨੂੰ ਸਾਰੇ ਪੰਜਾਬ ਦੇ ਲੋਕਾਂ ਨੇ ਸਬਕ ਸਿਖਾਇਆ, ਲੋਕ ਜਾਗਰੂਕ ਹੋ ਚੁੱਕੇ ਨੇ। ਜਿੰਨੇ ਦਲ ਬਦਲੂ ਨੇ ਉਹ ਸਾਰੇ ਹਾਰੇ ਨੇ। ਸੋ ਲੋਕਾਂ ਦਾ ਫਤਵਾ ਇਹਨਾਂ ਲੀਡਰਾਂ ਨੂੰ ਮੰਨਣਾ ਪੈਣਾ ਹੈ। ਹੁਣ ਬੇਵਕੂਫ ਕੋਈ ਨਹੀਂ ਬਣਾ ਸਕਦਾ ਲੋਕਾਂ ਨੂੰ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਤੁਸੀਂ ਦੇਖ ਰਹੇ ਹੋ ਕਾਂਗਰਸੀ ਵਰਕਰ ਨਾਲ ਨੇ। ਬਾਈ ਜੀ, ਕੀ ਨਾਮ ਹੈ ਆਪਣਾ?
Avtar Singh Bathoi, general secretary, Punjab Pradesh Congress committee.
ਕਿਵੇਂ ਦੇਖਦੇ ਹੋ ਲਗਾਤਾਰ ਗਾਂਧੀ ਜੀ ਦੀ ਜਿੱਤ ਹੋਈ ਹੈਗੀ ਹੈ?
ਇਹ ਸਮੁੱਚੀ ਕਾਂਗਰਸ ਪਾਰਟੀ ਜਿੱਤ ਹੈ, ਗਾਂਧੀ ਜੀ ਜਿੱਤ ਹੈ ਕਿ ਸਮਾਜ ਸੇਵਕ ਵੱਡਾ ਸੀਗਾ। ਲੋਕਾਂ ਨੇ ਰਜਵਾੜਿਆਂ ਨੂੰ ਪਛਾੜਿਆ, ਗਾਂਧੀ ਜੀ ਨੇ ਗਰੀਬਾਂ ਦੀ ਨਬਜ ਫੜੀ ਹੈ, ਜਿਸ ਕਰਕੇ ਪੂਰੇ ਦੇਸ਼ ਅੰਦਰ ਜੇ ਝਾਤੀ ਮਾਰੀਏ, rahul gandhi ਜੀ ਨੇ ਪੂਰੇ ਦੇਸ਼ ਦੇ ਲੋਕਾਂ ਨੂੰ ਇਕਜੁੱਟ ਕੀਤਾ। ਉਹਨਾਂ ਦਾ ਯਾਤਰਾ ਕਰਨਾ ਪੂਰੇ ਦੇਸ਼ ਵਿੱਚ ਆਪਣੇ ਆਪ 'ਚ ਰਿਕਾਰਡ ਸੀ। ਉਹ ਕਿਸਾਨਾਂ ਨੂੰ ਮਿਲੇ, ਮਜ਼ਦੂਰਾਂ ਨੂੰ ਮਿਲੇ, ਉਹਨਾਂ ਨੂੰ ਪਤਾ ਲੱਗ ਗਿਆ ਦੇਸ਼ ਦੀ ਨਬਜ਼ ਦਾ ਕਿ ਭਾਰਤ ਦੇ ਲੋਕ ਕੀ ਚਾਹੁੰਦੇ ਨੇ। ਭਾਰਤ ਦੇ ਲੋਕ ਅਮਨ ਚਾਹੁੰਦੇ ਨੇ, ਸ਼ਾਂਤੀ ਚਾਹੁੰਦੇ ਨੇ ਔਰ ਇਸ ਸਰਕਾਰ ਤੋਂ ਛੁਟਕਾਰਾ ਚਾਹੁੰਦੇ ਨੇ ਜਿਸ ਨੇ ਸਾਰਾ ਦੇਸ਼ ਦੋ ਚਾਰ ਬੰਦਿਆਂ ਨੂੰ ਵੇਚਤਾ।
ਪਰ ਮੌਜੂਦਾ ਸਰਕਾਰ ਬਹੁਤ ਤਰ੍ਹਾਂ ਦੇ ਦਾਅਵੇ ਕਰਦੀ ਸੀ, ਕਹਿੰਦੇ ਕਿ ਜਿਹੜੀ ਸੀਟ ਹੈਗੀ ਆ ਸਾਡੀ ਪੰਜਾਬ 'ਚ 13 ਦੀਆਂ 13 ਸੀਟਾਂ ਜਿੱਤਾਂਗੇ।
ਇਹ ਡਰਾਮੇਬਾਜ਼ੇ ਲੋਕ ਸੀਗੇ, ਜੁਮਲੇਬਾਜ਼ੀ ਕਰਦੇ ਸੀਗੇ। ਪੰਜਾਬ ਦੇ ਲੋਕ ਇਹਨਾਂ ਨੂੰ ਸਮਝ ਚੁੱਕੇ, ਪਹਿਲਾਂ ਪਤਾ ਨਹੀਂ ਸੀਗਾ। ਇਹਨਾਂ ਨੇ 22 'ਚ ਜਦੋਂ ਸਰਕਾਰ ਬਣੀ, ਸਬਜ਼ ਬਾਗ ਦਿਖਾਏ, ਗਰੀਬਾਂ ਨੂੰ ਦਿਖਾਏ, ਕਿਸਾਨਾਂ ਨੂੰ ਦਿਖਾਏ, ਨੌਜਵਾਨਾਂ ਨੂੰ ਦਿਖਾਏ, ਕਿਸੇ ਵੀ ਵਾਅਦੇ ਤੇ ਖਰੇ ਨਹੀਂ ਉਤਰੇ। ਲੇਡੀ ਨੂੰ ਕਿਹਾ, ਜਨਾਨੀਆਂ ਨੂੰ ਕਿਹਾ ਵੀ ਤੁਹਾਨੂੰ ਅਸੀਂ 1000 ਰੁਪਏ ਦੇਵਾਂਗੇ, ਕਿਸੇ ਨੂੰ 1000 ਰੁਪਏ ਦਿੰਦੇ ਆ, ਕਿਸਾਨਾਂ ਦੀ ਬਾਂਹ ਨਹੀਂ ਫੜੀ। ਸੋ ਲੋਕਾਂ ਨੇ ਪੈਰ ਜੋੜ ਕੇ ਫੈਸਲਾ ਕਰ ਲਿਆ ਕਿ ਕਾਂਗਰਸ ਪਾਰਟੀ ਹੀ ਦੇਸ਼ ਨੂੰ ਬਚਾ ਸਕਦੀ ਹੈ, ਕਾਂਗਰਸ ਪਾਰਟੀ ਹੀ ਪੰਜਾਬ ਦੀ ਨਬਜ ਫੜ ਸਕਦੀ ਹੈ। ਪੂਰੇ ਪੰਜਾਬ ਨੇ ਪੈਰ ਜੋੜ ਕੇ ਵੋਟਾਂ ਕਾਂਗਰਸ ਦੇ ਹਿੱਤ ਵਿੱਚ ਪਾਈਆਂ। ਜਿਹੜੇ ਲੋਕਾਂ ਨੇ ਦਲ ਬਦਲੀ ਕਿਤੇ ਉੱਧਰ ਚਲੇ ਗਏ, ਜਿਵੇਂ ਮਹਾਰਾਣੀ ਪ੍ਰਨੀਤ ਕੌਰ ਆ, ਇਹ ਲੋਕ 7 ਵਾਰੀ ਪਾਰਟੀ ਬਦਲ ਚੁੱਕੇ। ਮੈਂ 1985 ਤੋਂ ਕਾਂਗਰਸ 'ਚ ਆਇਆ, ਇਹ ਲੋਕ ਆਏ 98 'ਚ, ਮਹਾਰਾਜਾ ਅਮਰਿੰਦਰ ਸਿੰਘ ਆਉਣ ਸਾਰ ਵੀ ਲੋਕਾਂ ਨੇ ਇਹਨੂੰ ਨਕਾਰ ਦਿੱਤਾ ਸੀ ਕਿਉਂਕਿ ਇਹ ਦਲ ਬਦਲੂ ਨੇ। ਫਿਰ ਸਾਡੀ ਪਾਰਟੀ ਦੇ ਵਰਕਰਾਂ ਨੂੰ ਹੋਇਆ ਕਿ ਸ਼ਾਇਦ ਮਹਾਰਾਜਾ ਪਟਿਆਲਾ ਸਾਡੀ ਬਾਂਹ ਫੜੇਗਾ। 10 ਸਾਲ ਅਸੀਂ ਇਹਨਾਂ ਨੂੰ ਮੁੱਖ ਮੰਤਰੀ ਬਣਾ ਕੇ ਰੱਖਿਆ, ਇਹਨਾਂ ਨੇ ਕਿਸੇ ਦੀ ਪਰਵਾਹ ਨਹੀਂ ਕਰੀ। ਜਦੋਂ ਸਰਕਾਰ ਬਣੀ, ਇਹਨਾਂ ਦੇ ਚੇਲੇ ਚੱਟ ਕੇ ਹੀ ਚੇਅਰਮੈਨ ਲੱਗੇ ਔਰ ਆਮ ਵਰਕਰ ਰੁਲਦਾ ਰਿਹਾ। ਜਦੋਂ ਤੋਂ ਇਹ ਕਾਂਗਰਸ 'ਚ ਗਏ, ਆਮਰ ਬੇਲ ਉਤਰ ਗਈ ਸਾਡੇ ਤੋਂ। ਆਉਣ ਵਾਲੀਆਂ ਚੋਣਾਂ 'ਚ ਵੀ ਕਾਂਗਰਸ ਦਾ ਇੱਕ ਇੱਕ ਵਰਕਰ ਕਾਂਗਰਸ ਨਾਲ ਖੜੇਗਾ, ਕਾਂਗਰਸ ਪਾਰਟੀ ਗਰੀਬਾਂ ਨਾਲ ਖੜੇਗੀ। ਸਾਡੀ ਪਾਰਟੀ ਸਭ ਤੋਂ ਬੜੀ ਵਿਸ਼ੇਸ਼ਤਾ ਹੈ ਕਿ ਸਾਡੀ ਪਾਰਟੀ ਪੂਰੀ ਧਰਮ ਨਿਰਪੱਖ ਪਾਰਟੀ ਹੈ।
ਇਸ ਪਾਰਟੀ 'ਚ ਹਰ ਵਰਕਰ ਦਾ ਹਰ ਜ਼ਿਆਦਾ।
congress ਪਾਰਟੀ,
ਬਿਲਕੁਲ ਖੁਸ਼ੀ ਦੇਖ ਸਕਦੇ ਹੋ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈਗੀ ਹੈ ਲਗਾਤਾਰ congress ਦੇ ਜਿਹੜੇ ਵਰਕਰ ਨੇ, ਔਰ ਸਾਫ਼ ਤੌਰ ਤੇ ਧਰਮਵੀਰ ਗਾਂਧੀ ਦੀ ਜਿਹੜੀ ਹੈ ਉਹ ਜਿੱਤ ਤੇ ਜਿਹੜੀ ਹੈ ਉਹਨਾਂ ਦੇ ਘਰੋਂ ਖੁਸ਼ੀ ਮਨਾਈ ਜਾ ਰਹੀ ਹੈ। ਜਿੱਤ ਤੋਂ ਬਾਅਦ ਉਹਨਾਂ ਦੇ ਗ੍ਰਹਿ ਵਿਖੇ ਸਾਬਕਾ ਮੰਤਰੀ ਧਰਮਸੋਤ ਸਾਡੇ ਨਾਲ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ, ਵੱਡੀ ਜਿੱਤ ਪ੍ਰਾਪਤ ਹੋਈ ਹੈਗੀ ਹੈ?
ਬਿਲਕੁਲ, ਦੇਖੋ, ਜਿੱਤ ਤਾਂ ਜਿੱਤ ਹੀ ਹੁੰਦੀ ਹੈ, ਵੱਡੀ ਹੋਵੇ, ਛੋਟੀ ਹੋਵੇ। ਲੱਖ ਦੀ ਜਿੱਤ ਗਏ ਤਾਂ ਵੀ ਜਿੱਤ ਗਏ, 10,000 ਜਿੱਤ ਗਏ, ਜਿੱਤ ਗਏ। ਔਰ rahul gandhi ਦੇ ਮਿਹਨਤ ਸਦਕਾ ਜਿੱਥੇ ਪੂਰੇ ਹਿੰਦੁਸਤਾਨ 'ਚ congress ਨੇ ਬਹੁਤ ਵੱਡੀ ਜਿੱਤ ਕੀਤੀ ਹੈ, ਉੱਥੇ ਪੰਜਾਬ 'ਚ ਵੀ ਯੂਥ congress, ਮਹਿਲਾ congress, congress ਨੇ ਆ ਸਾਡੇ ਜ਼ਿਲ੍ਹਾ ਪ੍ਰਧਾਨ, ਆ ਸਾਡੇ ਸੀਨੀਅਰ ਮਹਿਤਾ ਜੀ, ਸਾਰੇ ਯੂਥ ਨੇ ਤਕੜੇ ਹੋ ਕੇ ਮਿਹਨਤ ਕੀਤੀ ਆ। ਜਿਹੜੀ 2022 'ਚ ਗਿੱਟੇ ਗਿੱਟੇ ਪਾਣੀ 'ਚ ਰਹਿ ਗਈ ਸੀ congress, ਅੱਜ ਐ ਮੋਢੇ ਮੋਢੇ ਆ ਕੇ ਤਾਰੀਆਂ ਤਰਦੀ ਫਿਰਦੀ ਹੈ। congress ਦੇ ਪ੍ਰਧਾਨ ਦੀ ਗੱਲ, ਆਪੋਜੀਸ਼ਨ ਲੀਡਰ ਦੀ ਗੱਲ, rahul gandhi ਦਾ ਆਦੇਸ਼ ਮੰਨਿਆ ਸਾਰਿਆਂ ਨੇ, ਕਿਸੇ ਨੇ ਕੋਈ ਗਲਤ ਬਿਆਨੀ ਨਹੀਂ ਕੀਤੀ, ਇਹਦਾ ਰਿਜ਼ਲਟ ਸਾਹਮਣੇ ਆਇਆ। ਹਮ ਸਭ ਏਕ ਹੈ ਤਾਂ ਜਿੱਤੇ ਹਾਂ।
ਮਹਾਰਾਣੀ ਪ੍ਰਨੀਤ ਕੌਰ ਦਾ ਪਟਿਆਲਾ ਗੜ੍ਹ ਮੰਨਿਆ ਜਾਂਦਾ ਸੀ, 4 ਵਾਰ ਮੈਂਬਰ ਆਫ ਪਾਰਲੀਮੈਂਟ ਬਣੇ ਸੀਗੇ।
ਨਹੀਂ ਨਹੀਂ ਨਹੀਂ, ਦੇਖੋ, ਗੱਲ ਗੜ੍ਹ ਕਿਸੇ ਦਾ ਨਹੀਂ ਹੁੰਦਾ, ਗੱਲ ਤਾਂ ਪਰਮਾਤਮਾ ਦਾ ਆਸ਼ੀਰਵਾਦ ਹੁੰਦਾ, ਲੋਕਾਂ ਦੀ ਮਰਜ਼ੀ ਹੁੰਦੀ ਹੈ।
ਪਰ aam aadmi party ਵਾਲੇ ਕਹਿੰਦੇ ਧਰਮਵੀਰ ਗਾਂਧੀ ਸਾਡੀ ਪਾਰਟੀ ਦੇ ਵਿੱਚੋਂ ਹੀ ਕੱਢਿਆ ਹੋਇਆ ਕੈਂਡੀਡੇਟ।
ਕੌਣ ਕਹਿੰਦੇ?
aam aadmi party ਵਾਲੇ ਕਹਿੰਦੇ ਨੇ।
ਉਹ ਯਾਰ ਇੱਥੇ
ਕਹਿੰਦੇ ਅਸੀਂ 2014 ਚ ਜਿਤਾਇਆ ਸੀਗਾ।
ਉਹ ਇਹ ਤਾਂ ਮੇਰੀ ਗੱਲ ਸੁਣੋ, ਪਿਓ ਨੂੰ ਪੁੱਤ ਛੱਡ ਕੇ ਕਹਿੰਦਾ ਮੈਂ ਵੱਡੀ ਕੋਠੀ ਪਾ ਲਈ, ਹੋਰ ਕਿ ਕੌਣ ਕਿਸੇ ਦਾ ਹੈਗਾ?
ਇਹ ਤਾਂ ਚੱਬੇਵਾਲ
ਇਹ ਤਾਂ ਜਿਹਦਾ ਠੀਕ, ਜਿਹਨੂੰ ਰੱਬ ਸ਼ਾਬਾਸ਼ ਦੇਵੇ, ਉਹਦੇ ਕਰਮਾਂ 'ਚ ਲਿਖੀ ਹੁੰਦੀ, ਉਹਨੂੰ ਮਿਲ ਜਾਂਦੀ ਹੈ।
ਕਾਰਨ ਕੀ ਸਮਝਦੇ ਹੋ bjp ਦੀ ਹਾਰ ਦਾ? ਇਹ ਖਾਤਾ ਵੀ ਨਹੀਂ ਖੋਲ ਪਾਏ ਜੀ।
ਨਹੀਂ, ਦੇਖੋ, ਗੱਲ ਇਹ ਹੈ, ਕਾਰਨ ਇਹੀ ਹੈ ਵੀ ਜਿਹਦਾ ਵਰਕਰ ਤਕੜਾ ਹੈ ਉਹ ਜਿੱਤ ਜਾਂਦਾ।
ਚਲੋ ਬਿਲਕੁਲ, ਇਹ ਸਨ ਸਾਡੇ ਨਾਲ ਧਰਮਸੋਤ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਹਿਣਾ ਹੈਗਾ ਕਿ ਜ਼ਰੂਰ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਉਹ ਨਿੱਜੀ ਤੌਰ ਤੇ ਪਹਿਲਾਂ ਵੀ ਜਿੱਤੇ ਸੀਗੇ, ਹੁਣ ਵੀ ਜਿੱਤੇ ਆ। ਵਿਰੋਧੀਆਂ ਦਾ ਜੋ ਕਹਿਣਾ ਉਹ ਕਹੀ ਜਾਣ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।